ਵਪਾਰ ਮੰਡਲ ਦੇ ਵੱਲੋਂ ਟੋ ਵੈਨਾਂ ਦੀ ਧੱਕੇਸ਼ਾਹੀ ਨੂੰ ਲੈ ਕੇ ਪੰਦਰਾਂ ਅਗਸਤ ਨੂੰ ਬਠਿੰਡਾ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਇਸ ਵਕਤ ਅਸੀਂ ਬਠਿੰਡਾ ਦੇ ਧੋਬੀ ਬਾਜ਼ਾਰ ਸਦਭਾਵਨਾ ਚੌਂਕ ਤੇ ਮੌਜੂਦ ਹੈ, ਜਿੱਥੇ ਕਿ ਅ, ਜਿਹੜੇ ਦੁਕਾਨਾਂ ਨੇ ਉਹ ਬਾਜ਼ਾਰ ਜਿਹੜੇ ਪੂਰਨ ਤੌਰ ਤੇ ਅ, ਬੰਦ ਰੱਖੇ ਗਏ ਨੇ ਦੁਕਾਨਦਾਰਾਂ ਵੱਲੋਂ ਅਤੇ ਇਸ ਦਾ ਜਿਹੜਾ ਸਮਰਥਨ ਕੀਤਾ ਗਿਆ ਹੈ ਤੇ ਅ, ਦੁਕਾਨਾਂ ਜਿਹੜੀਆਂ ਨੇ ਉਹ ਬੰਦ ਰੱਖੀਆਂ ਗਈਆਂ ਨੇ ਅਤੇ ਜਿਹੜਾ ਬਾਹਰ ਦੁਕਾਨਦਾਰ ਮੌਜੂਦ ਨੇ ਅਤੇ ਅ, ਅ, ਸਮਰਥਨ ਜਿਹੜਾ ਬੰਦ ਦਾ ਉਹ ਕੀਤਾ ਜਾ ਰਿਹਾ ਹੈ। ਅੱਜ ਜਿਹੜਾ ਬਠਿੰਡਾ ਬੰਦ ਦੀ ਕਾਲ ਦਿੱਤੀ ਗਈ ਸੀ ਵਪਾਰ ਮੰਡਲ ਦੇ ਵੱਲੋਂ। ਸੋ ਅ, ਬਿਲਕੁਲ ਅ, ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੇ ਕੁਝ ਲੋਕ ਨੇ ਸਾਡੇ ਨਾਲ, ਗੱਲਬਾਤ ਵੀ ਕਰਾਂਗੇ। ਅੰਕਲ ਜੀ, ਕੀ ਕਹਿਣਾ ਚਾਹੋਗੇ, ਅੱਜ ਬਾਜ਼ਾਰ ਬੰਦ ਨੇ?
ਇਹ ਠੀਕ ਹੈ ਜੀ, ਇਹ ਜਿਹੜਾ ਹੁਣ ਅਕਸਰ ਕਿਸੇ ਨਾਲ ਜਾਸੀ ਹੁੰਦੀ ਆ ਤਾਂ ਇਹਦੇ ਲਈ ਤਾਂ ਜ਼ਰੂਰ ਚਾਹੀਦਾ ਸਾਰਾ ਏਕਾ ਹੋਣਾ ਚਾਹੀਦਾ, ਕਿਉਂਕਿ ਕਿਸੇ ਨਾਲ ਜਾਸੀ ਹੁੰਦੀ ਆ ਤੇ ਇੱਥੇ ਤਾਂ ਫਿਰ ਬਹੁਤ ਖਤਰਨਾਕ ਕੰਮ ਆ।
ਹਾਂ ਹੂੰ ਹਾਂ ਜੀ,
ਜੇ ਇਹਨੂੰ ਆਪਾਂ ਪਿਆਰ ਨਾਲ ਸਤਿਕਾਰ ਨਾਲ ਸਾਰੇ ਚੱਲਾਂਗੇ ਤਾਂ ਹੀ ਹੈ ਜੀ। ਜੇ ਇੱਕ ਦੂਜੇ ਦੇ ਵਾਧਾ ਕਰਕੇ ਨੁਕਸਾਨ ਦੇ ਕੰਮ ਆਇਆ ਜੀ। ਇਹ ਠੀਕ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਬੰਦ ਕਰਨਾ ਚਾਹੀਦਾ, ਹੋਣਾ ਵੀ ਚਾਹੀਦਾ।
ਬੰਦ ਕੀਤਾ ਹੋਇਆ ਅੱਜ ਦਿੱਤਾ ਸਮਰਥਨ ਇਹਨਾਂ ਨੇ ਤਾਂ।
ਹਾਂਜੀ, ਬਸ ਸਾਰਾ ਬਹੁਤ ਅੱਛਾ ਕੰਮ ਕੀਤਾ ਇਹਨਾਂ ਨੇ ਵੀ ਜਿਹੜਾ।
ਤੁਸੀਂ ਵੀ ਕਰ ਰਹੇ ਹੋ ਸਮਰਥਨ ਬੰਦ ਦਾ?
ਹਾਂਜੀ, ਨਾ ਪੂਰਾ ਸਮਰਥਨ ਆਇਆ।
ਅੱਛਾ, ਸੋ ਬਿਲਕੁਲ ਅ, ਸ਼ਹਿਰ ਵਾਸੀਆਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜਾ ਸਮਰਥਨ ਇਸ ਬੰਦ ਦਾ ਉਹ ਅ, ਹਰ ਇੱਕ ਜਿਹੜਾ ਸ਼ਹਿਰ ਵਾਸੀ ਨੂੰ ਉਹ ਕਰਨਾ ਚਾਹੀਦਾ ਹੈ। ਸੋ ਫਿਲਹਾਲ ਆਪਾਂ ਤੁਹਾਨੂੰ ਅਜੇ ਅੰਦਰ ਬਾਜ਼ਾਰ ਦਾ ਵੀ ਦਿਖਾਉਂਦੇ ਹਾਂ ਕਿ ਬਾਜ਼ਾਰ ਜਿਹੜਾ ਬੰਦ ਰੱਖਿਆ ਗਿਆ ਹੈ ਤੇ ਬਾਜ਼ਾਰ ਦੇ ਵਿੱਚ ਜਿਹੜੇ ਅ, ਦੁਕਾਨਦਾਰ ਨੇ ਉਹਨਾਂ ਵੱਲੋਂ ਸ਼ਟਰ ਬੰਦ ਰੱਖ ਕੇ ਅਤੇ ਬਾਹਰ ਬੈਠ ਕੇ ਜਿਹੜਾ ਅ, ਇਸ ਬੰਦ ਦਾ ਸਮਰਥਨ ਹੈ। ਤੇ ਇਸ ਤੋਂ ਪਹਿਲਾਂ ਅ, ਜਿਹੜਾ ਇੱਕ ਗੱਲ ਕਰੀਏ ਤਾਂ ਧਰਨਾ ਵੀ ਜਿਹੜਾ ਫਾਇਰ ਬ੍ਰਿਗੇਡ ਚੌਂਕ ਦੇ ਉੱਪਰ ਉਹ ਲਗਾਇਆ ਗਿਆ ਹੈ ਤੇ ਅ, ਉਸ ਧਰਨੇ ਦੇ ਵਿੱਚ ਵੀ ਕਾਫੀ ਜਿਹੜੀ ਸ਼ਮੂਲੀਅਤ ਅ, ਦੁਕਾਨਦਾਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਇਸ ਬੰਦ ਨੂੰ ਲੈ ਕੇ। ਚਹਿਲ ਪਹਿਲ ਹੁੰਦੀ ਸੀ ਅਤੇ ਹੁਣ ਦੇਖੋ ਤੁਸੀਂ ਕਿ ਦੁਕਾਨਾਂ ਜਿਹੜੀਆਂ ਉਹ ਬਿਲਕੁਲ ਹੀ ਬੰਦ ਰੱਖੀਆਂ ਗਈਆਂ ਨੇ ਅਤੇ ਜਿਹੜਾ ਬੰਦ ਦਾ ਸਮਰਥਨ ਉਹ ਕੀਤਾ ਜਾ ਰਿਹਾ ਹੈ ਟੋ ਵੈਨਾਂ ਦੀ ਜਿਹੜੀ ਧੱਕੇਸ਼ਾਹੀ ਹੈ ਉਸ ਨੂੰ ਲੈ ਕੇ। ਸੋ ਅ, ਹਰ ਪਾਸੇ ਤੁਹਾਨੂੰ ਦੁਕਾਨਦਾਰ ਬਾਹਰ ਦਿਖਣਗੇ ਅਤੇ ਬਾਹਰ ਬੈਠੇ ਨਜ਼ਰ ਆਣਗੇ ਦੁਕਾਨਦਾਰ ਤੇ ਜਿਹੜੀਆਂ ਦੁਕਾਨਾਂ ਉਹ ਬਿਲਕੁਲ ਅ, ਬੰਦ ਰੱਖੀਆਂ ਗਈਆਂ ਨੇ ਅਤੇ ਜਿਹੜਾ ਸਮਰਥਨ ਇਸ ਬੰਦ ਦਾ ਉਹ ਕੀਤਾ ਜਾ ਰਿਹਾ। ਕੁਝ ਦੁਕਾਨਦਾਰ ਭਰਾ ਨੇ ਸਾਡੇ ਨਾਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਭਾਜੀ, ਕੀ ਕਹਿਣਾ ਚਾਹੋਗੇ, ਅੱਜ ਧੋਬੀ ਬਾਜ਼ਾਰ ਸ਼ਹਿਰ ਦੀ ਸ਼ਾਨ ਸੀ, ਉਸ ਨੂੰ ਅੱਜ ਬੰਦ ਰੱਖਿਆ ਗਿਆ ਪੰਦਰਾਂ ਅਗਸਤ ਵਾਲੇ ਦਿਨ?
ਹਾਂਜੀ, ਬਹੁਤ ਵਧੀਆ ਗੱਲ ਹੈ ਜੀ।
ਬਹੁਤ ਵਧੀਆ ਗੱਲ ਹੈ ਜੀ, ਇਹ ਤਾਂ ਬਹੁਤ ਵਧੀਆ ਗੱਲ ਕੀਤੀ ਗਈ ਹੈ ਵੀ ਪੰਦਰਾਂ ਅਗਸਤ ਵਾਲੇ ਦਿਨ ਧੋਬੀ ਬਾਜ਼ਾਰ ਬੰਦ ਕੀਤਾ ਗਿਆ ਹੈ। ਪ੍ਰਸ਼ਾਸਨਾਂ ਨੂੰ ਅਹ, ਇੱਕ ਤਰ੍ਹਾਂ ਦੀ ਅਹ, ਰਾਹਤ ਮਿਲੀ ਹੈ। ਠੀਕ ਹੈ ਜੀ। ਬਾਕੀ ਜਿਹੜੇ ਆਹ ਆਪਣੇ ਕਾਰਾਂ ਚੱਕਣ ਵਾਲੇ ਹੈਗੇ ਆ, ਇਹਨਾਂ ਵਾਸਤੇ ਵਧੀਆ ਗੱਲ ਨਹੀਂ ਸੀਗੀ। ਇਹਨਾਂ ਠੇਕਾ ਜਿਹੜਾ ਦਿੱਤਾ ਹੈ, ਇਹਨੂੰ ਕਰਨਾ ਚਾਹੀਦਾ ਪੂਰਾ। ਹੁਣ ਜਿਹੜਾ ਪ੍ਰਸ਼ਾਸਨ ਹੈ, ਜੋ ਗੱਲਬਾਤ ਕਰੂਗਾ ਸਹੀ ਕਰੂਗਾ ਆਪਦੇ ਤਰੀਕੇ ਨਾਲ, ਵਧੀਆ ਗੱਲਬਾਤ ਹੈ ਜੀ।
ਤੁਸੀਂ ਸਮਰਥਨ ਕਰ ਰਹੇ ਹੋ ਸਾਰੇ?
ਧੰਨਵਾਦ। ਹਾਂਜੀ ਹਾਂਜੀ, ਤਾਂ ਹੀ ਬਾਹਰ ਖੜੇ ਆ ਜੀ ਇਸੇ ਕਰਕੇ।
ਬੰਦ ਨੇ ਦੁਕਾਨਾਂ ਬਿਲਕੁਲ?
ਹਾਂ ਹਾਂ, ਬਿਲਕੁਲ ਬੰਦ ਹੈ ਜੀ, ਤਾਂ ਹੀ ਖੜੇ ਆ ਇਸੇ ਕਰਕੇ।
ਬਿਲਕੁਲ ਬੰਦ ਹੈ ਜੀ।
ਕੁਝ ਲੋਕ ਹੋਰ ਵੀ ਨੇ ਸਾਡੇ ਨਾਲ। ਭਾਜੀ, ਤੁਹਾਡਾ ਕੀ ਨਜ਼ਰੀਆ ਇਸ ਨੂੰ ਲੈ ਕੇ ਜਿਹੜੀ ਧੱਕੇਸ਼ਾਹੀ ਕਹਿ ਰਹੇ ਆ ਵੀ ਟੋ ਵੈਨ?
ਜਿਹੜੇ ਧੱਕੇਸ਼ਾਹੀ ਸੀ ਜੀ, ਬਹੁਤ ਮਾੜੀ ਸੀ।
ਧੱਕਾ ਕਰਦੇ ਸੀ, ਕਾਰ ਜਿਹੜੇ ਖੜਾਉਂਦੇ ਸੀ ਤੇ ਚੱਕ ਕੇ ਲੈ ਜਾਂਦੇ ਸੀ। ਪਹਿਲਾਂ ਤੁਸੀਂ ਉਹਨਾਂ ਨੂੰ ਦੱਸੋ ਵੀ ਆਪਣੇ ਪਾਰਕਿੰਗ 'ਚ ਖੜਾਓ, ਠੀਕ ਹੈ ਨਾ?
ਹਾਂ, ਪਹਿਲਾਂ ਬੰਦੇ ਕੰਮ ਕਰਦੇ, ਫਿਰ ਕੁੜੀਆਂ ਵਿੱਚ
ਇੱਕ ਤਾਂ ਯਾਰ ਠੇਕਾ
ਹਾਂ ਹਾਂ,
ਲਾ ਲਈਆਂ ਇਹਨਾਂ ਨੇ।
ਖਤਮ ਕੀਤਾ ਗਿਆ, ਠੇਕਾ ਜ਼ਰੂਰ ਕਰਵਾਓ
ਪਹਿਲਾਂ ਹਾਂ ਹਾਂ
ਹਾਂ,
ਆਪਸੀ, ਫਿਰ
ਹਾਂ, ਵਾਪਸ। ਹਾਂ
ਠੇਕਾ ਬੰਦ ਹੋਣਾ ਚਾਹੀਦਾ, ਤੁਹਾਡਾ ਇਹ
ਪਾਰਕਿੰਗ ਪਾਰਕਿੰਗ ਹੋ।
ਹਾਂ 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 ਜੀ,
ਠੇਕਾ ਬਿਲਕੁਲ ਬੰਦ
ਹਾਂ, ਬੰਦ ਹੋਣਾ ਚਾਹੀਦਾ ਜ਼ਰੂਰ।
ਬਿਲਕੁਲ,
ਹੋਣਾ ਚਾਹੀਦਾ ਹੈ।
ਧੱਕੇਸ਼ਾਹੀ ਹੈ,
ਜਿਹੜਾ ਵੀ ਖੜਦਾ ਸੀ ਇੱਕ ਸਕਿੰਟ ਲਈ, ਜੇ ਕਿਸੇ ਨੂੰ ਹੈਲੋ ਹਾਈ ਵੀ ਕਰਦਾ ਤਾਂ ਕੁੜੀਆਂ ਕੀ ਕਰਦੀਆਂ, ਉਹ ਨਾਲ ਦੀ ਨਾਲ ਲੌਕ ਜਿਹਾ ਹੁੰਦਾ, ਲੌਕ ਪਾ ਦਿੰਦੀਆਂ।
ਲੋਕ ਕਰ ਦਿੰਦੀਆਂ ਹੈ,
ਇਹ ਇਹ ਧੱਕੇਸ਼ਾਹੀ ਨਹੀਂ, ਇਹ ਤਾਂ ਐ ਸਮਝ ਲਓ ਵੀ ਗੁੰਡਾਗਰਦੀ ਆ ਵੀ ਸਪੈਸ਼ਲ ਇਹਨਾਂ ਤੋਂ ਲੋ ਰੁਪਏ, ਕਿਉਂਕਿ ਹੁਣ ਉਹਦਾ ਹੱਲ ਹੁੰਦਾ ਨਹੀਂ ਕੋਈ। ਇਹ ਬੰਦ ਹੋਣੀ ਚਾਹੀਦੀ ਹੈ।
ਗੁੰਡਾਗਰਦੀ ਬੰਦ ਹੋਣੀ ਚਾਹੀਦੀ ਹੈ।
ਗੱਡੀਆਂ ਆਉਣਗੀਆਂ ਤਾਂ ਦੁਕਾਨਾਂ ਤੇ ਕਸਟਮਰ ਆਊਗਾ, ਗਾਹਕ ਚੱਲੂਗਾ
ਤਾਂ ਹੀ ਚੱਲੂਗਾ।
ਕਈ ਵਾਰੀ ਅੱਗੇ ਤਿਉਹਾਰੀ ਸੀਜ਼ਨ ਆ ਰਿਹਾ ਸਰ, ਕਿੰਨਾ ਕੁ ਫਰਕ ਪੈ ਰਿਹਾ?
ਤੇ ਗਾਹਕ। ਹਾਂ, ਤਿਉਹਾਰੋ ਸੀਜ਼ਨ ਹੈ ਤੇ ਬਹੁਤ ਜ਼ਿਆਦਾ ਫਰਕ ਹੋਊਗਾ ਜੀ। ਦੁਕਾਨਾਂ ਦੇ ਕਿਰਾਏ ਨਹੀਂ ਨਿਕਲਦੇ ਅੱਜ ਕੱਲ੍ਹ, ਇਹਨਾਂ ਨੇ ਲੁੱਟਮਾਰ ਕਰ ਛੱਡੀ ਹੈ। ਕਾਰ ਆਉਂਦੀ ਹੈ, ਨਾਲ ਦੀ ਨਾਲ ਲਾ ਕੇ ਲੌਕ ਤੇ ਦਿਓ ਜੀ ਅੱਠ ਸੌ ਰੁਪਈਆ ਇੱਕ ਸਕਿੰਟ ਮਿੰਟ।
ਕੋਈ ਦਸ ਵੀਹ ਰੁਪਏ ਦੀ ਚੀਜ਼ ਲੈਣੀ ਹੁੰਦੀ ਹੈ ਤੇ
ਹਾਂ, ਦਸ ਵੀਹ ਰੁਪਏ ਦੀ ਅਗਲੇ ਦੋ ਹਜ਼ਾਰ ਰੁਪਏ ਦਾ ਨੁਕਸਾਨ ਹੈ।
ਨੋ ਜੀ ਨੋ ਨੋ ਨੋ। ਇਹਨਾਂ ਨੇ ਤਾਂ ਐ ਸਮਝ ਲਓ ਵੀ ਜਿਵੇਂ ਭੁੱਖ ਮਰੀ ਹੁੰਦੀ ਆ ਨਾ, ਜਿਵੇਂ ਅਹ, ਜੰਗਲਾਂ ਦੇ ਵਿੱਚ ਡਾਕੂ ਲੁੱਟਦੇ ਸੀ, ਹੁਣ ਇਹ ਸ਼ਰੇਆਮ ਪੈ ਗਏ।
ਹਾਂ ਹਾਂ, ਅੱਛਾ
ਮੈਂ ਤਾਂ ਕਿਹਾ ਵੀ ਹਾਥੀ ਲਿਆਓ, ਸਾਰਾ ਸਮਾਨ ਲੋਕਾਂ ਦਾ ਚੱਕ ਕੇ ਲੈ ਜਾਓ, ਤੁਹਾਡਾ ਢਿੱਡ ਭਰ ਜੇ।
ਜੀ,
ਇਹ ਬੰਦ ਹੋਣੀ ਚਾਹੀਦੀ ਹੈ, ਇਹ ਬਿਲਕੁਲ ਸਹੀ ਹੈ, ਧੱਕੇਸ਼ਾਹੀ ਨਹੀਂ ਹੋਣੀ।
ਸਮਰਥਨ ਕਰ ਰਹੇ ਹੋ ਬੰਦ ਦਾ? ਪੂਰਾ ਪੂਰਾ
ਬਿਲਕੁਲ ਬਿਲਕੁਲ।
ਇੱਧਰ ਗੱਲ।
ਪੂਰਾ ਬਿਲਕੁਲ। ਸੋ ਅ, ਭਾਈ ਸਾਹਿਬ ਨੇ ਸਾਡੇ ਨਾਲ, ਆਪਾਂ ਹੋਰ ਵੀ ਕੁਝ ਦੁਕਾਨਦਾਰ ਨਾਲ ਗੱਲਬਾਤ ਕਰਾਂਗੇ।
ਸਮਰਥਨ ਇੱਧਰ ਗਿਆਨੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਧੋਬੀ ਬਾਜ਼ਾਰ ਅੱਜ ਬੰਦ ਰੱਖਿਆ?
ਦੇਖੋ, ਜੋ ਇਹਨਾਂ ਨੇ ਕਿਹਾ ਬਿਲਕੁਲ ਠੀਕ ਕਿਹਾ। ਪਹਿਲਾਂ ਵੀ ਗੱਲ ਇਹ ਹੈ ਵੀ ਗੱਡੀ ਕਿਸੇ ਦੀ ਲੱਗੀ, ਸਪੋਜ਼ ਕਰੋ ਤੁਹਾਡੀ ਹੀ ਲੱਗੀ ਜਾਂ ਇਹ ਜਿਹੜੇ ਚੱਕਣ ਆਉਂਦੇ ਨੇ ਇਹਨਾਂ ਦੀ ਹੀ ਲੱਗੀ ਕਾਰ ਰਿਸ਼ਤੇਦਾਰ ਦੀ, ਉਹ ਅਗਲਾ ਪੇਮੈਂਟ ਦੇਣ ਵੀ ਦੁਕਾਨ ਤੇ ਜਾਏ ਨਾ, ਅਗਰ ਕਾਰਡ ਕਰਾਉਣ ਵੀ, ਲੇਡੀਜ਼ ਤੋਂ ਕਾਰਡ ਨਹੀਂ ਹੁੰਦਾ ਵੀ ਵੀ ਮੈਨੂੰ ਨਹੀਂ ਆਉਂਦਾ ਚਲਾਉਣਾ, ਤੁਸੀਂ ਕਾਰਡ ਕਰ ਦਿਓ, ਤਾਂ ਕਾਰਡ ਕਰਾਉਣਾ ਪੈਸੇ ਤਾਂ ਦੇਣਾ ਹੀ ਹੈ ਨਾ ਕਸਟਮਰ ਨੇ।
ਹੂੰ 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 ਉੱਥੇ ਚੱਕ ਲੈਂਦੇ ਆ।
ਉਸ ਟਾਈਮ ਵੀ ਗੱਡੀ ਉਹਦੀ ਚੱਕ ਲਈ ਜਾਂਦੀ ਹੈ ਜਾਂ ਫਿਰ ਸ਼ਿਕੰਜਾ ਲੱਗ ਜਾਂਦਾ।
ਹੂੰ
ਮਤਲਬ ਦੇਖੋ, ਇਹ ਆਪਣੀ ਕਾਰਵਾਈ ਕਰਨ ਤੇ ਇਹਨਾਂ ਨੇ ਕੁਝ ਵੀ ਹੈ, ਲੇਕਿਨ ਸਿਸਟਮ ਨਾਲ ਚੱਲਣਾ ਦਾ ਕੋਈ ਹਿਸਾਬ ਕਿਤਾਬ। ਕਿਸੇ ਨੂੰ ਆਵਾਜ਼ ਮਾਰ ਕੇ ਹਾਂ ਬਈ ਆ ਜਾ, ਨਹੀਂ ਚੁੱਕਣ ਲੱਗਿਆ।
ਅੱਛਾ, ਇੱਕ ਇਹ ਦੱਸੋ, ਜਦੋਂ ਗੱਡੀ ਟੋ ਕਰਨ ਆਉਂਦੇ ਆ, ਕੋਈ ਹੂਟਰ ਵਗੈਰਾ, ਕੋਈ ਚੇਤਾਵਨੀ? ਕੁਛ ਨਹੀਂ, ਕੁਛ
ਵੀ
ਨੋ ਨੋ ਨੋ।
ਨਹੀਂ,
ਤੁਸੀਂ ਚੇਤਾਵਨੀ ਦੀ ਗੱਲ ਤਾਂ ਕਰਦੇ ਹੋ, ਇਹ ਤਾਂ ਜੀ ਇਸ ਤਰੀਕੇ ਆਉਂਦੇ ਨੇ ਜਿਵੇਂ ਵੀ ਸ਼ਿਕਾਰ ਨੂੰ ਨਹੀਂ, ਸ਼ਿਕਾਰ ਸ਼ਿਕਾਰੀ ਸ਼ਿਕਾਰੀ ਸ਼ਿਕਾਰ ਨੂੰ ਫੜਦਾ, ਲੈ ਵੀ ਦਬੋਚ ਲਿਆ ਬਸ।
ਨਹੀਂ, ਪਰ ਉਹ ਤਾਂ ਇਹਨਾਂ ਦੀ ਟਰਮ ਐਂਡ ਕੰਡੀਸ਼ਨ ਦੇ ਵਿੱਚ ਹੈ ਵੀ ਹੂਟਰ ਮਾਰਨਾ ਕੰਪਲਸਰੀ ਹੈ।
ਨਹੀਂ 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 ਮਾਰਦੇ ਜੀ, ਫੋਲਡਰ ਨਹੀਂ ਮਾਰਦੇ,
ਨੋ, ਅੱਜ ਤੱਕ ਅਸੀਂ ਤਾਂ ਕੋਈ ਹੂਟਰ ਨਹੀਂ ਸੁਣਿਆ ਜੀ।
ਕੋਈ ਹੂਟਰ ਨਹੀਂ ਸੁਣਿਆ, ਸਿੱਧਾ ਟੋ ਹੁੰਦੀ ਦੇਖੀ ਹੈ।
ਨੋ। ਗੱਡੀ ਆਏਗੀ ਤਾਂ ਅਗਰ ਕਦੇ ਆ ਗਿਆ ਤਾਂ ਟੂ ਹੋ ਜਾਂਦੀ, ਆ ਗਈ, ਨਹੀਂ ਤਾਂ ਇਹਨਾਂ ਦੇ ਆਪ ਦੇ ਬੰਦੇ ਫਿਰਦੇ ਹੁੰਦੇ ਨੇ।
ਹੂੰ
ਠੀਕ ਹੈ, ਉਹ ਗੱਡੀ ਨੂੰ ਸ਼ਿਕੰਜਾ ਲਾਤਾ, ਉਸ ਤੋਂ
ਉਹ ਫੋਨ ਕਰ ਦਿੰਦੇ ਆ।
ਹੂੰ
ਬਾਅਦ ਫੋਨ ਕਰਤਾ, ਉਹ ਵਿਚਾਰਾ ਚਾਹੇ ਜੋ ਮਰਜ਼ੀ ਕਰੀ ਜਾਏ ਵੀ ਖੋਲੋ ਮੈਂ ਜਾਣਾ ਹੈ ਕਿਤੇ, ਐਮਰਜੈਂਸੀ ਹੈ, ਵੀ ਉਰਾਂ ਪਰਾਂ, ਕੋਈ ਕਿਸੇ ਦੀ ਸੁਣਵਾਈ ਨਹੀਂ ਹੈ।
ਉਹ ਇੱਕ ਪਰਸੋਂ ਦੀ ਗੱਲ ਸੁਣੋ, ਲੜਾਈ ਝਗੜੇ ਕੀ, ਪਰਸੋਂ ਦੀ ਗੱਲ ਹੈ ਭਾਈ ਸਾਹਿਬ।
ਅੱਛਾ, ਕਹਿੰਦੇ ਵੀ ਕੋਈ ਲੜਾਈ ਝਗੜੇ ਵੀ ਦੇਖਣ ਨੂੰ ਮਿਲਦੇ ਇਸ ਤਰ੍ਹਾਂ ਦੇ ਆਪਸ ਦੇ ਵਿੱਚ?
ਇਹ ਇਹ ਹਾਂ।
ਸਾਡੇ ਬਾਜ਼ਾਰ ਦੇ ਵਿੱਚ ਇੱਕ ਬੰਦੇ ਨੇ ਆਪਣੇ ਅ, ਕਿਸੇ ਬੱਚੇ ਨੂੰ ਹਸਪੀਟਲ ਦੇ ਵਿੱਚ ਪੈਸੇ ਜਮ੍ਹਾਂ ਕਰਾਉਣੇ ਸੀਗੇ। ਉਹਨਾਂ ਦਾ ਕੋਈ ਪ੍ਰਾਹੁਣਾ ਆਇਆ, ਉਹ ਕਹਿੰਦਾ ਵੀ ਪੈਸੇ ਮੇਰੇ ਕੋਲ ਵੀ ਹੈਗੇ, ਤੁਸੀਂ ਇਕੱਠੇ ਚੱਲਦੇ ਆਪਾਂ। ਉਹਨਾਂ ਨੇ ਮਾੜੀ ਜਿਹੀ ਗੱਲਬਾਤ ਹੀ ਕੀਤੀ ਵੀ ਇਹ ਪੈਸੇ ਆਪਾਂ ਸਰਕਾਰੀ ਹਸਪੀਟਲ ਜਮ੍ਹਾਂ ਕਰਾਉਣੇ, ਬੱਚਾ ਬਿਮਾਰ ਆ। ਤੇ ਉਹਨਾਂ ਨੇ ਇੱਕ ਸਕਿੰਟ ਨੇ, ਉਹ ਕਹਿੰਦਾ ਭਾਈ ਮੈਂ ਬ- ਆਪਣੇ ਪ੍ਰਾਹੁਣੇ ਨੂੰ ਮਿਲਦਾ, ਪੈਸੇ ਦੇਣੇ, ਬੱਚਾ ਬਿਮਾਰ ਆ। ਤੇ ਉਹਨਾਂ ਨਾਲ ਦੀ ਨਾਲ ਟੋ ਟੋ ਪਾ ਲਾ।
ਕਹਿੰਦੇ ਅੱਠ ਸੌ ਰੁਪਇਆ ਦਿਓ। ਉਹ ਕਹਿੰਦੇ ਸਾਨੂੰ ਮੌਕਾ ਤਾਂ ਦਿਓ, ਮਾੜਾ ਜਿਹਾ ਹੂਟਰ ਵਜਾਓ, ਸਾਨੂੰ ਦੱਸੋ ਤਾਂ ਸਹੀ। ਕੋਈ ਸੁਣਾਈ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਸ਼ਰੇਆਮ ਧੱਕਾ। ਇਹ ਬੰਦ ਹੋਣਾ ਚਾਹੀਦਾ, ਬਿਲਕੁਲ ਬਿਲਕੁਲ ਬੰਦ ਹੋਣਾ ਚਾਹੀਦਾ।
ਸੋ ਇਹ ਧੋਬੀ ਬਾਜ਼ਾਰ ਦੇ ਜਿਹੜੇ ਦੁਕਾਨਦਾਰ ਨੇ, ਪਰੇਸ਼ਾਨ ਨੇ ਟੋ ਵੈਨਾਂ ਦੀ ਜਿਹੜੀ ਧੱਕੇਸ਼ਾਹੀ ਉਸ ਨੂੰ ਲੈ ਕੇ, ਤੇ ਜਿਹੜੇ ਆਪਣੇ ਵਿਚਾਰ ਉਹ ਇਹਨਾਂ ਵੱਲੋਂ ਦਿੱਤੇ ਗਏ ਕਿ ਅ, ਕਿਸ ਤਰ੍ਹਾਂ ਜਿਹੜੀ ਧੱਕੇਸ਼ਾਹੀ ਉਹ ਬਾਜ਼ਾਰ ਦੇ ਵਿੱਚ ਆਉਣ ਵਾਲੇ ਅ, ਗਾਹਕਾਂ ਦੇ ਨਾਲ ਟੋ ਵੈਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਜ਼ਬਰਦਸਤੀ ਜਿਹੜੇ ਅ, ਬਿਨਾਂ ਕਿਸੇ ਅ, ਸੂਚਨਾ ਦਿੱਤੇ ਜਾਂ ਬਿਨਾਂ ਕੋਈ ਹੂਟਰ ਵਜਾਏ, ਦੁਕਾਨਦਾਰਾਂ ਦਾ ਕਹਿਣਾ ਇਹ ਹੈ ਕਿ ਅ, ਜਿਹੜੀ ਗੱਡੀ ਨੂੰ ਲੋਕ ਲਾ ਦਿੱਤਾ ਜਾਂਦਾ ਤੇ ਟੋ ਕਰ ਲਿਆ ਜਾਂਦਾ ਹੈ। ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ, ਉਹਦੀਆਂ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਅ, ਕਿਸ ਤਰ੍ਹਾਂ ਜਿਹੜਾ ਧਰਨਾ ਚੱਲ ਰਿਹਾ ਤੇ ਕੀ ਰਣਨੀਤੀ ਉਸ ਦੇ ਵਿੱਚ ਬਣਦੀ ਹੈ। ਸੋ ਤੁਸੀਂ ਫਿਲਹਾਲ ਦੇ ਲਈ ਸਾਡੇ ਨਾਲ ਬਣੇ ਰਹੋ। ਬਹੁਤ ਬਹੁਤ ਧੰਨਵਾਦ।